ਬੀਤੀ ਰਾਤ ਚਾਰ ਹਥਿਆਰਬੰਦ ਨਕਾਬਪੋਸ਼ ਲੁਟੇਰਿਆਂ ਵੱਲੋਂ sultanpur lodhi ਥਾਣਾ ਖੇਤਰ ਦੇ ਫਰੀਦ ਸਰਾਏ ਪਿੰਡ ਦੇ ਬਾਹਰ ਇੱਕ ਡੇਰੇ ਦੇ ਰਹਿਣ ਵਾਲੇ ਪਰਿਵਾਰ ਨੂੰ ਨਿਸ਼ਾਨਾ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੁਟੇਰਿਆਂ ਨੇ ਪਰਿਵਾਰ ਵਾਲਿਆਂ ਦੀ ਪਿਸਤੌਲ ਤੇ ਹੋਰ ਹਥਿਆਰਾਂ ਨਾਲ ਕੁੱਟਮਾਰ ਕੀਤੀ ਤੇ ਧਮਕੀ ਵੀ ਦਿੱਤੀ। ਲੁਟੇਰੇ ਘਰ ਤੋਂ ਕਰੀਬ ਛੇ ਲੱਖ ਰੁਪਏ ਦਾ ਸੋਨਾ ਤੇ ਚਾਰ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। sultanpur lodhi ਥਾਣੇ ਦੀ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਫਿਲਹਾਲ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਮੇਰਾ ਨਾਮ ਸੁਮਨਦੀਪ ਕੌਰ ਹੈ। ਅਸੀਂ ਫਰਿਸ਼ਤਾ ਦੇ ਵਿੱਚ ਰਹਿੰਦੇ ਹਾਂ ਤੇ ਰਾਤੀ ਸਾਢੇ ਕੁ ਗਿਆਰਾਂ ਦਾ ਟਾਈਮ ਸੀਗਾ ਜਦੋਂ ਚਾਰ ਜਣੇ ਆਏ ਆ ਤੇ ਆ ਕੇ ਉਹਨਾਂ ਨੇ ਪਹਿਲਾਂ ਮੇਰੇ ਵੀਰੇ ਨੂੰ ਦੱਬਿਆ ਇਸ ਕਮਰੇ ਦੇ ਵਿੱਚ। ਉਹ ਇਹਦੇ ਰੋਣ ਦੀ ਆਵਾਜ਼ ਸੁਣ ਕੇ ਤੇ ਮੈਂ ਤੇ ਮੇਰੀ ਮੰਮੀ ਉੱਠੀਆਂ ਵਾਂ ਵੀ ਪਤਾ ਨਹੀਂ ਕਾਹਤੋਂ ਆਵਾਜ਼ ਆਉਂਦੀ ਪਈ ਆ, ਤੇ ਜਦੋਂ ਦੇਖਿਆ ਤਾਂ ਉਹਨਾਂ ਨੇ ਉਹ ਚਾਰ ਜਣੇ ਇਹਦੇ ਦੁਆਲੇ ਹੋਏ ਹੋਏ ਸੀਗੇ। ਫਿਰ ਉਹਨਾਂ ਉਹਨਾਂ ਨੇ ਦੇਖਿਆ ਕਿ ਮਤਲਬ ਅਸੀਂ ਜਦੋਂ ਉੱਠੀਆਂ ਵਾਂ, ਫਿਰ ਉਹ ਸਾਡੇ ਵੱਲ ਆ ਗਏ ਆ। ਇੱਕ ਜਣੇ ਨੇ ਪਿਸਤੌਲ ਇਹਦੇ ਮੱਥੇ ਤੇ ਰੱਖ ਲਿਆ ਤੇ ਜਿਹੜੇ ਤਿੰਨ ਜਣੇ ਸੀ ਉਹ ਸਾਡੇ ਵੱਲ ਆ ਗਏ। ਫਿਰ ਆ ਕੇ ਮੈਨੂੰ ਕਹਿਣ ਲੱਗੇ, ਕਹਿੰਦੇ ਤੂੰ ਜਿਹਦੇ ਸਿਰ ਤੇ ਆਕੜਦੀ ਆ ਨਾ, ਜਿਹੜਾ ਤੇਰਾ ਪਿਓ ਆ, ਜਿਹੜਾ ਤੇਰਾ ਭਰਾ ਸੀ, ਉਹਨੂੰ ਮਾਰਾਂਗੇ, ਨਹੀਂ ਤੇ ਸਾਰਾ ਕੁਝ ਕੱਢ ਦੇ ਜੋ ਵੀ ਹੈਗਾ। ਇੱਕ ਘੰਟਾ ਤਾਂ ਅਸੀਂ ਮਤਲਬ ਉਹਨਾਂ ਨਾਲ ਬਹਿਸ ਕਰਦੇ ਰਹੇ ਵੀ ਸਾਡੇ ਕੋਲ ਕੁਝ ਨਹੀਂ ਹੈਗਾ। ਪਰ ਐਂਡ ਤੇ ਜਦੋਂ ਉਹਨਾਂ ਨੇ ਮੇਰੇ ਵੀ ਮਾਰੀਆਂ, ਮੇਰੇ ਵੀਰੇ ਦੇ ਵੀ ਮਾਰੀਆਂ, ਉਹ ਅੰਕਲ ਸੀ ਆਏ ਹੋਏ ਉਹਨਾਂ ਦੇ ਵੀ ਮਾਰੀਆਂ, ਮੰਮੀ ਨੂੰ ਵੀ ਧੱਕਾ ਦਿੱਤਾ ਆ। ਫਿਰ ਐਂਡ ਤੇ ਜਦੋਂ ਸਾਡੀ ਵਿਵਾਹ ਹੋ ਗਈ, ਫਿਰ ਉਹ ਸਾਰਾ ਕੁਝ ਜੋ ਸੀ ਸਾਡੇ ਕੋਲ ਸੋਨਾ, ਪੈਸੇ, ਸਾਰਾ ਕੁਝ ਲੈ ਗਏ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਸਾਡਾ ਨੁਕਸਾਨ ਦਸ ਦਸ ਗਿਆਰਾਂ ਲੱਖ ਦੇ ਵਿੱਚ ਵਿੱਚ ਹੋ ਗਿਆ ਆ। ਦਸ ਤੋਲੇ ਸੋਨਾ ਸੀਗਾ, ਚਾਰ ਲੱਖ ਕੈਸ਼ ਸੀਗਾ। ਮੇਰਾ ਬ੍ਰਦਰ ਆਇਆ ਸੀਗਾ ਤੇ ਉਹ ਦੇ ਕੇ ਗਿਆ ਸੀ, ਉਹ ਵੀ ਅਸੀਂ ਸੋਨਾ ਬਣਨਾ ਦਿੱਤਾ ਹੋਇਆ ਸੀ ਉਹਦੇ ਲਈ। ਧਮਕੀ ਕਹਿੰਦੇ ਕਹਿੰਦੇ ਤੂੰ ਅਸੀਂ ਜਾਂ ਤਾਂ ਸੋਨਾ ਜੋ ਵੀ ਤੁਹਾਡੇ ਕੋਲ ਸੋਨਾ ਕੈਸ਼ ਜੋ ਵੀ ਹੈਗਾ ਦੇ ਦਿਓ, ਨਹੀਂ ਤਾਂ ਤੁਹਾਨੂੰ ਮਾਰ ਦਾਂਗੇ ਅਸੀਂ। ਉਹਨਾਂ ਨੇ ਮਾਰਿਆ ਵੀ ਆ, ਸਾਡੇ ਗੁੱਝੀਆਂ ਸੱਟਾਂ ਲਾਈਆਂ ਵਾ।
ਮੂੰਹ ਮਾ ਬੰਨ ਗਿਆ ਇਹ ਕਿੱਦਾਂ? ਇਹ
ਹਾਂਜੀ, ਮੂੰਹ ਬੱਝੇ ਹੋਏ ਸੀਗੇ।
ਕੋਈ ਪਛਾਣ ਸਾਡੇ ਕੋਈ ਉਹਨਾਂ ਦੀ?
ਪਛਾਣ ਭਾਜੀ ਜੇ ਤਾਂ ਸਾਹਮਣੇ ਆ ਜਾਣ, ਅਸੀਂ ਅੱਖਾਂ ਅੱਖਾਂ ਤੋਂ ਤਾਂ ਪਛਾਣ ਸਕਦੇ ਹਾਂ, ਪਰ ਉਹਨਾਂ ਦੇ ਮੂੰਹ ਇੱਥੋਂ ਤੱਕ ਕਵਰ ਕੀਤੇ ਹੋਏ ਸੀਗੇ ਤੇ ਇਦਾਂ ਨਹੀਂ ਵੀ ਐ ਨਹੀਂ ਪਤਾ ਵੀ ਉਹ ਕੌਣ ਸੀਗੇ।
ਹੁਣ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ ਘਟਨਾ ਬਾਰੇ?
ਹਾਂਜੀ, ਕੀਤਾ ਹੈ।
ਕੀ ਵਿਸ਼ਵਾਸ ਦਵਾਇਆ ਪੁਲਿਸ ਨੇ?
ਕਹਿੰਦੇ ਆ ਕਿ ਕਾਰਵਾਈ ਬਣਦੀ ਕਾਰਵਾਈ ਕਰਾਂਗੇ, ਜਿਨ੍ਹਾਂ ਤੇ ਵੀ ਤੁਹਾਨੂੰ ਸ਼ੱਕ ਆ, ਜਿਨ੍ਹਾਂ ਤੇ ਸਾਨੂੰ ਸ਼ੱਕ ਆ, ਅਸੀਂ ਦੱਸ ਦਿੱਤਾ ਆ।
ਸਰ, ਮੇਰਾ ਨਾਮ ਹਰਿੰਦਰ ਸਿੰਘ ਹੈ ਜੀ। ਇਹ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦੀ ਘਟਨਾ ਹੋਈ ਹੈ ਜੀ। ਇਹ ਚਾਰ ਜਣੇ ਸੀਗੇ ਜੀ, ਇੱਕ ਕੋਲ ਪਿਸਤੌਲ ਸੀਗਾ ਜੀ ਤੇ ਦੋ ਕੋਲ ਦਾਤਰ ਸੀਗੇ ਜੀ, ਇੱਕ ਕੋਲ ਟੋਕੀ ਸੀਗੀ। ਤੇ ਬਟ ਨੁਕਸਾਨ ਭਾਈ ਦਸ ਲੱਖ ਦਾ ਹੋਇਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਛੇ ਲੱਖ ਦਾ ਮਤਲਬ ਕਿ ਸੋਨਾ ਸੀਗਾ ਜੀ, ਚਾਰ ਲੱਖ ਕੈਸ਼ ਸੀਗਾ ਜੀ। ਭਾਈ ਸਰ ਇੱਦਾਂ ਵਾ ਜੀ, ਮਤਲਬ ਕਿ ਇਸ ਅੰਦਰ ਪਹਿਲਾਂ ਮੈਨੂੰ ਨੱਪਿਆ ਇਹਨਾਂ ਨੇ ਸਾਢੇ ਗਿਆਰਾਂ ਵਜੇ, ਤੇ ਜਦੋਂ ਮੈਂ ਰੌਲਾ ਪਾਇਆ ਵਾ ਉਦੋਂ ਆਣ ਕੇ ਫਿਰ ਸਿਸਟਰ ਨੂੰ ਤੇ ਇਹਨਾਂ ਨੂੰ ਨੱਪ ਲਿਆ ਇਹਨਾਂ ਨੇ।
ਕਿੰਨੇ ਕੁ ਵਜੇ?
ਉਹ ਤੋਂ ਬਾਅਦ ਇਹਨਾਂ ਨੇ ਫਿਰ ਕਹਿਤਾ ਵੀ ਜੋ ਜੋ ਹੈਗਾ ਉਹ ਕੱਢ ਦਿਓ ਵਿੱਚੋਂ, ਅੰਦਰੋਂ ਜੋ ਜੋ ਵੀ ਹੈਗਾ ਉਹ ਕੱਢ ਦਿਓ, ਕੈਸ਼ ਹੈਗਾ ਜਾਂ ਸੋਨਾ ਹੈਗਾ ਜੋ ਵੀ ਹੈਗਾ ਕੱਢ ਦਿਓ।
ਕੋਈ ਧਮਕੀ ਵੀ ਦਿੱਤੀ?
ਧਮਕੀ ਦਿੱਤੀ ਹੈ ਜੀ, ਇਹ ਕਹਿੰਦੇ ਪਹਿਲਾਂ ਤੈਨੂੰ ਪਹਿਲਾਂ ਤੈਨੂੰ ਟਪਾਵਾਂਗੇ ਜਿਹੜਾ ਤੂੰ ਚੌਧਰੀ ਬਣਦਾ ਏ, ਇੱਦਾਂ ਕਿਹਾ ਜੀ।
ਫਿਰ?
ਬਾਈ ਇੰਨੀ ਗੱਲ ਹੀ ਗਈ ਹੈ, ਸੋਨਾ ਕਢਾ ਕੇ ਤੇ ਪੈ ਕੈਸ਼ ਲੈ ਕੇ ਨਿਕਲ ਗਏ ਇੱਥੇ।
ਪੁਲਿਸ ਆਈ ਮੌਕੇ ਤੇ?
ਹਾਂਜੀ, ਆਈ ਮੌਕੇ ਦੀ।
ਕੀ ਗੱਲਬਾਤ ਹੋਈ ਉਹਨਾਂ ਨਾਲ?
ਗੱਲਬਾਤ ਉਹ ਇੱਕ ਕਰਕੇ ਲੈ ਗਏ ਕਾਰਵਾਈ ਜਿਹੜੀ ਕਰਨੀ ਸੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹਾਂ, ਇਨਸਾਫ ਚਾਹੀਦਾ ਜੀ।
ਮੈਂ ਕਹਿਣਾ ਕੀ ਚਾਹੁੰਦਾ, ਪਹਿਲੋਂ ਇਹ ਇਸ ਅੰਦਰ ਇਹ ਮੁੰਡਾ ਸੀਗਾ ਗੁਰਜੰਟਾ, ਇਹਨੂੰ ਘੇਰਿਆ ਤੇ ਆਵਾਜ਼ ਆਈ, ਅਸੀਂ ਜਾਗਦੇ ਪਏ ਆ, ਸੁੱਤੇ ਨਹੀਂ ਸੀ, ਜਾਗਦੇ ਪਏ। ਤੇ ਮੈਂ ਕਿਹਾ ਗੁੱਡੀ ਇਹ ਕੀ ਹੋਇਆ? ਕਹਿੰਦੀ ਬਿੱਲਾ ਬੁੱਲਾ ਹੋਣਾ ਤੇ ਵੀ ਉਹਨੂੰ ਉਹ ਆਇਆ ਤੇ ਉਹਦੇ ਨਾਲ ਹੋਇਆ। ਜਦੋਂ ਬਾਹਰ ਉੱਠ ਕੇ ਮੈਂ ਕਹਿੰਦੀ ਇਹ ਤੇ ਚੋਰ ਆ, ਇੱਥੇ ਤਿੰਨ ਜਾਣੇ ਖੜੇ, ਇੱਕ ਜਣਾ ਇੱਥੇ ਖੜਾ ਪਿਸਤੌਲ ਲੈ ਕੇ, ਉਹਨੇ ਉਹਨੂੰ ਘੇਰਿਆ ਹੋਇਆ। ਜਦੋਂ ਅਸੀਂ ਉੱਠੇ, ਤਿੰਨ ਮਿੰਟ ਉਹਨਾਂ ਨੇ ਵੇਟ ਕੀਤੀ ਆ, ਤਿੰਨਾਂ ਮਿੰਟਾਂ ਬਾਅਦ ਪਤਾ ਨਹੀਂ ਦੋ ਮਿੰਟ ਲਾ ਲਓ, ਉਦੋਂ ਹੀ ਸਾਡੇ ਪੈ ਗਏ ਜਾ ਕੇ। ਫਿਰ ਇਹ ਗੁੱਡੀ ਨੇ ਬੂਹਾ ਢੋਇਆ। ਮੈਂ ਕਿਹਾ ਗੁੱਡੀ ਬੂਹਾ ਨਾ ਢੋ, ਉਹ ਨਾ ਉਹਨੂੰ ਮਾਰ ਜਾਣ ਤੇ ਆਪਾਂ ਬੂਹਾ ਢੋਇਆ ਕਿਹੜੇ ਕੰਮ ਵੀ ਬੂਹਾ ਨਾ ਪਟੋਈਏ। ਤੇ ਬੂਹਾ ਫਿਰ ਨਾ ਢੋਇਆ ਤੋਂ ਅੰਦਰ ਵੜ ਗਏ, ਅੰਦਰ ਵੜ ਗਏ ਤੇ ਇਹਦੇ ਮਾਰਿਆ ਦਾਤਰ, ਇੱਕ ਮੇਰੇ ਮਾਰਿਆ ਇੱਧਰ। ਉਹ ਕਹਿੰਦੀ ਇਹਦਾ ਅੰਕਲ ਆਇਆ ਵਿਚਾਰਾ ਪ੍ਰਾਹੁਣਾ ਵੀ ਸਾਡਾ, ਵੀ ਇਹਨੂੰ ਕੱਤ ਮਾਰਦੇ ਆ। ਉਹਨਾਂ ਛੱਡ ਦਿੱਤੇ ਦੋ, ਫੇਰ ਇੱਧਰ ਤੇ ਇਹਦੇ ਗੁੱਡੀ ਤੇ ਫੇਰ ਛੱਡਤਾ, ਕੱਢ ਕਹਿੰਦਾ ਜੋ ਹੈਗਾ। ਇਹਨੇ ਵਿਚਾਰੀ ਨੇ ਜਿਹੜੇ ਆ ਟੂੰਬਾਂ ਟਾਂਬਾਂ ਸੀ ਉਹ ਦੇ ਦਿੱਤੀਆਂ। ਫੇਰ ਕਹਿਣ ਹੋਰ ਜੋ ਹੈਗਾ ਦਿਓ, ਹੋਰ ਜੋ ਹੈਗਾ ਦਿਓ। ਫੇਰ ਉਹਦੇ ਦਾਤਰ ਵਿਖਾਉਣ, ਉਹ ਮੁੰਡੇ ਤੇ ਦਾਤਰ ਮਾਰਨ, ਫੇਰ ਕਦੀ ਮੇਰੇ ਮਾਰਨ। ਮੈਂ ਕਿਹਾ ਯਾਰ ਲੈ ਜਾਓ ਜੋ ਤੁਹਾਡੇ ਕੋਲ ਲੱਭਦਾ ਹੈ ਲੈ ਜਾਓ। ਕਹਿੰਦਾ ਤੁਸੀਂ ਕੱਢ ਕੇ ਦਿਓ, ਜੋ ਵੀ ਹੈਗਾ ਕੱਢ ਕੇ ਦਿਓ, ਵੀ ਅਸੀਂ ਇੱਦਾਂ ਨਹੀਂ ਜਾਣਾ। ਇਹਨਾਂ ਦੇ ਹੱਥਾਂ ਦੇ ਵਿੱਚੋਂ ਕਢਵਾਇਆ ਉਹਨਾਂ ਚੋਰਾਂ ਨੇ ਕੁੱਟ ਕੇ, ਜਿੱਦਾਂ ਵੀ ਜਿਹਦੇ ਜੀ ਕਰਦਾ ਉਹਦੇ ਮਾਰ ਦਿੰਦੇ ਸੀ ਤੇ ਫਿਰ ਦੇਣਾ ਪੈਂਦਾ ਸੀ। ਇਸ ਤਰ੍ਹਾਂ ਹੋਈ ਗੱਲ।
ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਵਿਚਾਰੇ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਹਨਾ, ਇਨਸਾਫ ਮਿਲਣਾ ਚਾਹੀਦਾ।
ਚੋਰੀ ਦਾ ਮਾਮਲਾ ਸਾਹਮਣੇ ਆਇਆ, ਬੰਧਕ ਬਣਾ ਕੇ ਹਥਿਆਰਾਂ ਦੀ ਨੋਕ ਦੇ ਉੱਤੇ, ਕੀ ਇਹ ਪੂਰਾ ਮਾਮਲਾ ਤੇ ਕੀ ਕਾਰਵਾਈ ਹੋਈ?
ਅਤੇ ਸਾਨੂੰ ਰਾਤੀ ਕੋਈ ਬਾਰਾਂ ਸਵਾ ਕੁ ਬਾਰਾਂ ਇੱਕ ਫੋਨ ਆਇਆ, ਟੈਲੀਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਇੱਕ ਡੇਰੇ ਖੇਤਾਂ ਦੇ ਵਿੱਚ ਡੇਰਾ ਵਾ ਅਤੇ ਉੱਥੇ ਕੋਈ ਅਨ ਅਨਨੋਨ ਬੰਦੇ ਚਾਰ ਕੰਧ ਟੱਪ ਕੇ ਆ ਕੇ ਅਤੇ ਉਹਨਾਂ ਦੀ ਲੁੱਟ ਕਰਕੇ ਲੈ ਗਏ ਆ। ਜਦੋਂ ਅਸੀਂ ਮੌਕੇ 'ਤੇ ਗਏ, ਅਸੀਂ ਦੇਖਿਆ ਸੀ ਇਹ ਮੈਂਬਰ ਚਾਰ ਚਾਰ ਮੈਂਬਰ ਸੀਗੇ, ਦੋ ਇੱਕ ਭੈਣ ਭਰਾ ਸੀ, ਇੱਕ ਉਹਨਾਂ ਦੀ ਮਦਰ ਸੀ, ਇੱਕ ਇਹਨਾਂ ਦਾ ਰਿਸ਼ਤੇਦਾਰ ਆਇਆ ਸੀ ਹਰਿਆਣੇ ਤੋਂ। ਉਹ ਉਹਨਾਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਸੀ ਵੀ ਇੱਕ ਬੰ ਮੁੰਡੇ ਸਾਡੇ ਨੂੰ ਕਮਰੇ 'ਚ ਇੱਕ 'ਚ ਇੱਕ ਅਲੱਗ ਸੁੱਤਾ ਸੀ, ਅਸੀਂ ਤਿੰਨ ਜਣੇ ਅਲੱਗ ਸੁੱਤੇ। ਜਦੋਂ ਇਹ ਹਮ ਹਮਲਾਵਰ ਆਏ ਕੰਧਾਂ ਟੱਪ ਕੇ, ਇਹਨਾਂ ਆਉਂਦਿਆਂ ਸਾਰ ਹੀ ਕਹਿੰਦੇ ਜੀ ਮੁੰਡੇ ਨੂੰ ਨੱਪ ਲਿਆ ਜੀ। ਮੁੰਡਾ ਜੀ ਮੁੰਡਾ ਚੀਕਾਂ ਚੂਕਾਂ ਮਾਰਨ ਲੱਗਿਆ, ਫਿਰ ਦੂਜੇ ਕਮਰੇ 'ਚ ਉਹਨਾਂ ਨੇ ਆਵਾਜ਼ ਸੁਣੀ, ਇਹ ਉੱਠ ਕੇ ਆਏ। ਫਿਰ ਇਹਨਾਂ ਨੂੰ ਇੱਕ ਕਮਰੇ 'ਚ ਉਹਨਾਂ ਨੇ ਬੰਦ ਕਰਤਾ। ਉਹਨਾਂ ਨੂੰ ਕਹਿੰਦੇ ਵੀ ਪੈਸੇ ਦਿਓ ਆਪਣੇ, ਜੋ ਜੋ ਹੈਗਾ ਕੱਢ ਦਿਓ। ਇਹ ਕਾਫੀ ਪਰਿਵਾਰ ਵਿਚਾਰਾ ਕਾਫੀ ਦੇਰ ਤੱਕ ਇਹਨਾਂ ਨਾਲ ਸਟਰਗਲ ਕਰਦਾ ਰਿਹਾ, ਪਰ ਫਿਰ ਵੀ ਉਹਨਾਂ ਦੇ ਕੋਲ ਵੈਪਨ ਸੀ, ਨਾਲੇ ਹਥਿਆਰ ਸੀ। ਡਰ ਦੇ ਮਾਰਿਆਂ ਨੇ ਇਹਨਾਂ ਨੇ ਇਹਨਾਂ ਨੂੰ ਆਪਣੇ ਅਲਮਾਰੀ ਦੀਆਂ ਚਾਬੀਆਂ ਦੇ ਦਿੱਤੀਆਂ। ਚਾਬੀਆਂ ਦੇਣ ਤੋਂ ਬਾਅਦ ਫਿਰ ਉਹਨਾਂ ਨੇ ਇਹਨਾਂ ਨੂੰ ਸਮਾਨ ਸਮੂਨ ਆਪਣਾ ਕੋਈ ਕਰੀਬ ਚਾਰ ਕੁ ਲੱਖ ਅਤੇ ਦਸ ਕੁ ਤੋਲੇ ਸੋਨਾ ਦੱਸਦੇ ਆ, ਅਤੇ ਉਹ ਜਦੋਂ ਲੈ ਕੇ ਅਤੇ ਜਾਂਦੇ ਹੋਏ ਇਹਨਾਂ ਨੂੰ ਆਪਣੇ ਇੱਕ ਰੂਮ 'ਚ ਬੰਦ ਕਰ ਗਏ। ਇਹਨਾਂ ਨੇ ਕਾਫੀ ਜੱਦੋ ਜਹਿਦ ਕਰਕੇ ਆਪਣਾ ਧੱਕਾ ਧੁੱਕਾ ਮਾਰ ਕੇ ਉਹ ਕਮਰੇ 'ਚ ਇਹਨਾਂ ਦੇ ਮੋਬਾਇਲ ਵੀ ਉਹਨਾਂ ਨੇ ਆਉਂਦਿਆਂ ਸਾਰ ਚੱਕ ਲਏ ਸੀ, ਜਿਹੜੇ ਉਹ ਮੋਬਾਇਲ ਜਾਂਦੇ ਹੋਏ ਕੋਠੇ ਦੇ ਉੱਪਰ ਸੁੱਟ ਗਏ।
ਇਹਨਾਂ ਨੇ ਵੀਹ ਪੱਚੀ ਮਿੰਟ ਬਾਅਦ ਜਦੋਂ ਦਰਵਾਜ਼ਾ ਖੋਲ੍ਹਿਆ, ਫਿਰ ਇਹਨਾਂ ਨੇ ਆਪਣੇ ਮੋਬਾਇਲ ਮੂਲ ਚੈੱਕ ਕੀਤੇ, ਫਿਰ ਸਾਨੂੰ ਇਨਫੋਰਮ ਕੀਤਾ। ਫਿਰ ਅਸੀਂ ਇਹਦੇ ਇਹਦੇ ਅਗੇਂਸਟ ਇਹਨਾਂ ਦੇ ਅਨਨੋਨ ਪਰਸਨ 'ਤੇ ਐਫ ਆਈ ਆਰ ਰਜਿਸਟਰ ਕਰਤੀ ਹੈ। ਅਗਲੀ ਜਿੱਦਾਂ ਤਫਤੀਸ਼ ਸਾਡੀ ਜਾਰੀ ਹੈ, ਜੋ ਵੀ ਆਏਗਾ ਉਹਨੂੰ ਛੇਤੀ ਅਸੀਂ ਗ੍ਰਿਫਤਾਰ ਕਰ ਲਾਂਗੇ।
kapurthala ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।